ਧਾਰ ਕਲਾਂ ਦੇ ਪਿੰਡ ਦੁਨੇਰਾ ਵਿੱਚ ਵਰਲਡ ਕੈਂਸਰ ਕੇਅਰ ਸੰਸਥਾ ਵੱਲੋਂ ਲੱਗ ਰਿਹਾ ਸਿਹਤ ਸੰਬੰਧੀ ਜਾਂਚ ਕੈਂਪ। ਸਮਾਜ ਸੇਵਕ ਵਿਸ਼ਾਲ ਮਹਿਰਾ ਵੱਲੋਂ ਸਮੂਹ ਧਾਰ ਖੇਤਰ ਦੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਉਹ ਸਾਰੇ ਆਪਣੇ ਸਰੀਰ ਦੀ ਜਾਂਚ ਕਰਵਾਉਣ ਅਤੇ ਆਪਣੀ ਮਨੁੱਖੀ ਜੀਵਨ ਨੂੰ ਹੋਰ ਵੀ ਵਧਾਉਣ। ਮੌਜੂਦਾ ਮੈਡੀਕਲ ਸਟਾਫ ਵੱਲੋਂ ਬਿਮਾਰ ਵਿਅਕਤੀਆਂ ਨੂੰ ਮੁਫਤ ਸਲਾਹ ਅਤੇ ਦਵਾਈਆਂ ਦਿੱਤੀਆਂ ਜਾਣਗੀਆਂ। ਧਾਰ ਕਲਾਂ ਤੋਂ ਪੱਤਰਕਾਰ ਸਤੀਸ਼ ਬਟਵਾਲ ਦੀ ਰਿਪੋਰਟ, KRT News Network.
ਕੀ ਨਾਮ ਹੈ?
ਮੇਰਾ ਨਾਮ ਸੁਰੇਸ਼ ਕੁਮਾਰ ਸ਼ਰਮਾ ਜੀ।
ਸਰ, ਜੋ ਮੈਡੀਕਲ ਕੈਂਪ ਲਗਾਇਆ ਜਾ ਰਿਹਾ ਇੱਥੇ 4 ਤਰੀਕ ਨੂੰ, ਉਹਦੇ ਬਾਰੇ ਕੀ ਜਾਣਕਾਰੀ ਹੈ ਸਰ? ਕੀ ਮੈਸੇਜ ਦੇਣਾ ਚਾਹੁੰਦੇ ਹੋ ਲੋਕਾਂ ਨੂੰ?
ਅਸੀਂ ਲੋਕਾਂ ਨੂੰ ਮੈਸੇਜ ਇਹੋ ਦੇਣਾ ਚਾਹੁੰਦੇ ਹਾਂ ਕਿ ਲੋਕੀ ਵੱਧ ਚੜ੍ਹ ਕੇ ਇੱਥੇ ਆਉਣ, ਆਪਣੇ ਸਰੀਰ ਦੀ ਜਾਂਚ ਕਰਵਾਉਣ ਤੇ ਨਾਲ ਰੈਸਟ ਹਾਊਸ 'ਤੇ ਵੀ ਜਿਹੜਾ ਪ੍ਰੋਗਰਾਮ ਹੋਏਗਾ ਡਾਕਟਰਾਂ ਦਾ, ਉਹ ਅਸੀਂ ਆਪਣੇ ਹਿਸਾਬ ਨਾਲ ਕਰ ਰਹੇ ਹਾਂ। ਤੇ ਸਾਨੂੰ ਬਹੁਤ ਖੁਸ਼ੀ ਹੈ ਕਿ ਦੁਨੀਆ ਜਿੰਨੇ ਵੀ ਲੋਕੀ ਸਾਡੇ ਨੇ, ਆਪਣੇ ਪਿੰਡ ਦੇ ਲੋਕੀ ਵੱਧ ਚੜ੍ਹ ਕੇ ਆਉਣ ਤੇ ਆਪਣੇ ਸਰੀਰ ਦੀ ਜਾਂਚ ਕਰਵਾਉਣ।
ਸਰ, ਕਿਹੜੇ ਰੈਸਟ ਹਾਊਸ ਹੋ ਰਿਹਾ ਹੈ?
ਇਹ ਰੈਸਟ ਹਾਊਸ 'ਤੇ ਹੋ ਰਿਹਾ, ਸਰਕਾਰੀ ਰੈਸਟ ਹਾਊਸ 'ਚ।
ਸਰ, ਜੋ 4 ਤਰੀਕ ਕੈਂਪ ਲਗਾਇਆ ਜਾ ਰਿਹਾ, ਇਹਦੇ ਬਾਰੇ ਕੀ ਜਾਣਕਾਰੀ ਹੈ?
ਦੇਖੋ ਜੀ, ਮਿਤੀ 4 ਅਕਤੂਬਰ ਨੂੰ ਅਸੀਂ ਵਿਸ਼ਰਾਮ ਗ੍ਰਹਿ ਦੁਨੇਰਾ ਵਿਖੇ ਜਿਹੜਾ ਕੈਂਪ ਲਗਾਉਣ ਜਾ ਰਹੇ ਹਾਂ, ਉਹ ਵਰਲਡ ਕੈਂਸਰ ਜਿਹੜੀ ਆਰਗੇਨਾਈਜੇਸ਼ਨ ਹੈ, ਯੂਕੇ ਤੋਂ ਸੰਸਥਾ ਹੈ ਇੱਕ, ਉਹਦੇ ਸਹਿਯੋਗ ਨਾਲ ਇੱਥੇ ਅਸੀਂ ਕੈਂਪ ਲਗਾ ਰਹੇ ਹਾਂ ਇੱਕ। ਉਹਦੇ ਵਿੱਚ ਕੈਂਸਰ ਦੇ ਜਿਹੜੇ ਮਰੀਜ਼ ਨੇ ਜਾਂ ਜਿਹਨਾਂ ਨੂੰ ਲੱਛਣ ਹੈ ਨੇ ਕੈਂਸਰ ਦੇ, ਉਹਨਾਂ ਦਾ ਪੂਰਾ ਚੈੱਕਅਪ ਤੇ ਇਲਾਜ ਵਗੈਰਾ ਉਹਨਾਂ ਦਾ ਸਾਰਾ ਹੋਏਗਾ। ਇਸ ਤੋਂ ਇਲਾਵਾ ਅਸੀਂ ਫੁੱਲ ਬਾਡੀ ਟੈਸਟ ਜਿਹੜੇ ਆ, ਉਹ ਸੰਸਥਾ ਵੱਲੋਂ ਇੱਥੇ ਕੀਤੇ ਜਾਣਗੇ ਔਰ ਦਵਾਈਆਂ ਵੀ ਇਹਨਾਂ ਨੂੰ ਫ੍ਰੀ ਦਿੱਤੀਆਂ ਜਾਣਗੀਆਂ, ਪੂਰਾ ਟ੍ਰੀਟਮੈਂਟ ਕੀਤਾ ਜਾਏਗਾ। ਤੇ ਮੇਰੀ ਸਮੂਹ ਧਾਰ ਬਲਾਕ ਦੇ ਨਿਵਾਸੀਆਂ ਨੂੰ, ਹਰ ਗ੍ਰਾਮ ਪੰਚਾਇਤ ਦੇ ਨਿਵਾਸੀਆਂ ਨੂੰ ਇਹ ਅਪੀਲ ਹੈ ਕਿ ਇਸ ਕੈਂਪ 'ਚ ਵੱਧ ਚੜ੍ਹ ਕੇ ਆਉਣ ਔਰ ਇਸ ਸਿਹਤ ਸੁਵਿਧਾ ਦਾ ਲਾਭ ਲੈਣ।